पूनियां दनि चढ़िया पुणियां दनि चढ़िया विचो मुख गुरू नानक दादी सा पुना द सन चढ़िया पुनियां दनि चढ़िया ਜਾਵਾਂ ਗੁਰ ਤੋਂ ਵਾਰਿ ਵਾਰਿ ਚੱਕਾ ਚਨ ਨੂੰ ਚੜੀ ਚੁਬਾਰੇ ਜਾਵਾਂ ਗੁਰ ਤੋਂ ਵਾਰਿ ਵਾਰਿ ਚੱਕਾ ਚਨ ਨੂੰ ਚੜੀ ਚੁਬਾਰੇ ਵਾਰਿ ਵਾਰਿ ਮੈਂ ਮੱਥਾ ਟੇਕਾਂ ਵਾਰਿ ਵਾਰਿ ਮੈਂ ਮੱਥਾ ਟੇਕਾਂ ਗੁਰ ਤੋਂ ਜਾਵਾਂ ਮੈਂ ਬਨਿਹਾਰੇ ਗੁਰ ਤੋਂ ਜਾਵਾਂ ਮੈਂ ਬਨਿਹਾਰੇ ਵਿੱਚੋਂ મુખ ગુરુ નાનક દા દી સદાજી પુનિયા દ સન્નિચડીયા પુનિયા દ સન્નિચડીયા વિછો મુખ ગુરુ નાનક દા દી સદાજી પુનિયા દ સન્નિચડીયા પુનિયા દ સન્નિચડીયા ਤਨ ਗੁਰੂ ਨਾਨਕ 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 ਪੁੰਨਿਆ ਦਸਾਂ ਨੇ ਚੜਿਆ ਪੁੰਨਿਆ ਦਸਾਂ ਨੇ ਚੜਿਆ ਇਤੋ ਮੁਖ ਗੁਰੂ ਨਾਨਕ ਦਾ ਦੀਸਤੇ ਦਾਦੀ ਪੁਨੀਆ ਦਸਾਨੇ ਚੜਿਆ ਪੁਨੀਆ ਦਸਾਨੇ ਚੜਿਆ ਸਦੀ ਮੇਂ ਦੁੱਧ ਦੀ ਖੀਰ ਬਣਾਵਾ ਗੁਰੂ ਨਾਨਕ ਨੂੰ ਪੋਜਿ ਲਵਾਵਾ ਸਦੀ ਮੇਂ ਦੁੱਧ ਦੀ ਖੀਰ ਬਣਾਵਾ ਗੁਰੂ ਨਾਨਕ ਨੂੰ ਪੋਜਿ ਲਵਾਵਾ ਚੜੀਆਂ ਇਸਵੇਂ ਉਚਾ ਚੜੀਆਂ ਇਸਵੇਂ ਉਚਾ ਕਦੇ ਮੈਂ ਹਸਤ ਦੇ ਨੀਰ ਬਹਾਵਾ ਕਦੇ ਮੈਂ ਹਸਤ ਦੇ ਨੀਰ ਬਹਾਵਾ ਨਿੱਚੂ ਮੁੱਖ ਗੁਰੂ ਨਾਲਤ ਦਾ ਦਿੱਸਦਾ ਜੀ ਦੁਨੀਆਂ ਦਸਾਂ ਨੇ ਚੜਿਆ ਦੁਨੀਆਂ ਦਸਾਂ ਨੇ ਚੜਿਆ ਵਿੱਚ ਮੁੱਖ ਗੁਰੂ ਨਾਲਤ ਦਾ ਦਿੱਸਦਾ ਜੀ ਦੁਨੀਆਂ ਦਸਾਂ ਨੇ ਚੜਿਆ ਦੁਨੀਆਂ ਦਸਾਂ ਨੇ ਚੜਿਆ ਤਨਗੁਰ ਨਾਨਕ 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 ਜਪੋ ਤਨਗੁਰ ਨਾਨਕ ਤਨਗੁਰ ਨਾਨਕ ਤਨਗੁਰ ਨਾਨਕ ਤਨਗੁਰ ਨਾਨਕ ਸਤਿ ਸ੍ਰੀ ਗੁਰੂ ਨਾਨਕ ਦੇਵ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ